ਸੋ ਮੈਂ ਇਸ ਵੇਲੇ ਮੌਜੂਦ ਹਾਂ ਹਨੂੰਮਾਨ ਚੌਂਕ ਗੁਰਦਾਸਪੁਰ ਦੇ ਵਿੱਚ, ਜਿੱਥੇ ਗੁਰਦਾਸਪੁਰ ਸ਼ਹਿਰ ਦੀ ਨਾਮਵਰ ਧਾਰਮਿਕ ਸੰਸਥਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਅੱਜ ਨਵੀਂ ਮੁਹਿੰਮ ਦੀ ਸ਼ੁਰੂਆਤ ਗੁਰਦਾਸਪੁਰ ਦੇ ਇਸ ਪ੍ਰਸਿੱਧ ਹਨੂੰਮਾਨ ਚੌਂਕ ਤੋਂ ਕਰ ਦਿੱਤੀ ਗਈ ਆ। ਅੱਜ ਦੀ ਇਹ ਮੁਹਿੰਮ ਆ ਕਿ ਜਦੋਂ ਪਿੱਛੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀਗੀ ਤੇ ਸਮੁੱਚੇ ਸ਼ਹਿਰ ਦੇ ਵਿੱਚ ਜਿਹੜੇ ਆ ਉਹ ਰਾਮ ਨਾਮ ਦੇ ਇੱਕ ਝੰਡੇ ਲਗਾਏ ਗਏ ਸੀ, ਲੇਕਿਨ ਕੁਝ ਸਮਾਂ ਬੀਤਣ ਦੇ ਬਾਅਦ ਜਿਹੜੇ ਉਹ ਫਲੈਗ ਦੁਕਾਨਾਂ ਤੇ, ਸ਼ੋਅਰੂਮਾਂ ਤੇ, ਘਰਾਂ ਦੀਆਂ ਛੱਤਾਂ ਤੇ ਲਗਾਏ ਗਏ। ਬਰਸਾਤ ਦੇ ਕਾਰਨ ਜਾਂ ਕਈ ਹੋਰ ਕਾਰਨਾਂ ਕਰਕੇ ਉਹ ਝੰਡੇ ਜਿਹੜੇ ਅਖੰਡਿਤ ਹੋ ਚੁੱਕੇ ਦੇ ਆ। ਸਨਾਤਨ ਜਾਗਰਣ ਮੰਚ ਵੱਲੋਂ ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਤਮਾਮ ਮੈਂਬਰਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰੋ। ਇਹਨਾਂ ਮੈਂਬਰਾਂ ਨੇ ਅੱਜ ਨਵੀਂ ਇੱਕ ਵੱਡੀ ਮੁਹਿੰਮ ਦੀ ਸ਼ੁਰੂਆਤ ਕੀਤੀ ਆ, ਜਿਸ ਦੇ ਤਹਿਤ ਇਹਨਾਂ ਵੱਲੋਂ ਸਾਰੇ ਅਖੰਡਿਤ ਹੋਏ ਜਿਹੜੇ ਧਵਜ ਵਾ, ਉਹਨਾਂ ਨੂੰ ਉਤਾਰ ਕੇ ਜਲ ਪ੍ਰਵਾਹ ਕੀਤਾ ਜਾ ਰਿਹਾ ਵਾ ਔਰ ਨਵੇਂ ਫਲੈਗ ਜਿਹੜੇ ਆ ਉਹ ਜਗ੍ਹਾ ਜਗ੍ਹਾ ਤੇ ਲਗਾਏ ਜਾ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਸਨਾਤਨ ਜਾਗਰਣ ਮੰਚ ਤੋਂ ਪਵਨ ਸ਼ਰਮਾ ਜੀ ਮੌਜੂਦ ਨੇ। ਸਰ, ਦੱਸ ਦਿਓ ਜੋ ਅੱਜ ਮੁਹਿੰਮ ਦੀ ਸਨਾਤਨ ਜਾਗਰਣ ਮੰਚ ਵੱਲੋਂ ਸ਼ੁਰੂਆਤ ਕੀਤੀ ਗਈ ਹੈ।
ਦੇਖੋ, ਪਿਛਲੇ 22 ਜਨਵਰੀ ਨੂੰ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਤੇ ਜਿਹੜੇ ਧਵਜ ਲੱਗੇ ਸੀ, ਅਸੀਂ ਬੜੀ ਦੇਰ ਤੋਂ ਦੇਖ ਰਹੇ ਸੀਗੇ। ਚਾਹੀਦਾ ਤੇ ਇਹ ਸੀਗਾ ਵੀ ਲੋਕਾਂ ਨੂੰ ਖੁਦ ਇਹ ਉਪਰਾਲਾ ਕਰਨਾ ਚਾਹੀਦਾ ਸੀਗਾ ਵੀ ਸਾਡੇ ਘਰਾਂ ਦੇ ਜਦੋਂ ਕਲੀ ਪੇਂਟ ਖਰਾਬ ਹੁੰਦੇ ਨੇ, ਅਸੀਂ ਉਹਨੂੰ ਵੀ ਚੇਂਜ ਕਰ ਬਦਲਾਉਂਦੇ ਆ। ਇਹ ਧਵਜ ਲੋਕਾਂ ਨੂੰ ਖੁਦ ਬਦਲਣੇ ਚਾਹੀਦੇ ਸੀਗੇ, ਬਟ ਅਸੀਂ ਇਹ ਜ਼ਿੰਮੇਵਾਰੀ ਨੂੰ ਚੁੱਕਿਆ ਵਾ ਔਰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਵੀ ਇਹ ਧਵਜ ਅਸੀਂ ਬੜੀ ਜਲਦੀ ਬਦਲ ਦਿਆਂਗੇ।
ਜੀ ਸਰ, ਜਿਹੜੇ ਧਵਜ ਤੁਹਾਡੇ ਵੱਲੋਂ ਉਤਾਰੇ ਜਾ ਰਹੇ ਆ, ਇਹਨਾਂ ਦਾ ਅੱਗੇ ਕੀ ਕਰ ਰਹੇ ਹੋ? ਧਵਜ ਜਿਹੜੇ ਉਤਾਰੇ ਜਾ ਰਹੇ ਆ, ਸਰ ਦੱਸ ਦਿਓ ਇਹਨਾਂ ਨੂੰ ਕਦੋਂ ਜਲ ਪ੍ਰਵਾਹ ਕੀਤਾ ਜਾ ਰਿਹਾ ਸਨਾਤਨ ਜਾਗਰਣ ਮੰਚ ਵੱਲੋਂ?
ਵਿਦਇਨ ਏ ਵੀਕ, ਜਦੋਂ ਵੀ ਸਾਡਾ ਜਿਹੜਾ ਕੰਮ ਆ ਸੰਪੂਰਨ ਹੋ ਜਾਏਗਾ ਨਵੇਂ ਧਵਜ ਲਗਾਉਣ ਦਾ, ਉਹਦੇ ਬਾਅਦ ਸਾਰੇ ਧਵਜ ਜਿਹੜੇ ਇਕੱਠੇ ਕਰਕੇ ਇਹਨਾਂ ਦਾ ਜਲ ਪ੍ਰਵਾਹ ਕੀਤਾ ਜਾਏਗਾ। ਸ਼ਿਖਰ ਤੋਂ ਸ਼ਿਖਰ ਹੀ, ਇਹਨੂੰ ਰੱਖਿਆ ਨਹੀਂ ਜਾਏਗਾ। ਤੇ ਲੋਕਾਂ ਨੂੰ ਫਿਰ ਮੈਂ ਅਪੀਲ ਕਰਨਾ ਚਾਹਾਂਗਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਕਿ ਉਹ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਤੇ, ਦੁਕਾਨਾਂ ਤੇ ਧਵਜ ਲੱਗੇ ਨੇ, ਜਾਂ ਤੇ ਉਹ ਆਪ ਬਾਜ਼ਾਰੋਂ ਪਰਚੇਜ ਕਰਕੇ ਲਗਾ ਲੈਣ, ਨਹੀਂ ਤੇ ਸ਼੍ਰੀ ਸਨਾਤਨ ਜਾਗਰਣ ਮੰਚ ਨਾਲ ਸੰਪਰਕ ਕਰਕੇ ਸਾਡੇ ਕੋਲੋਂ ਵੀ ਉਹ ਪ੍ਰਾਪਤ ਕਰ ਸਕਦੇ ਨੇ।
ਸਰ, ਇਹ ਥੋੜ੍ਹਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ ਕਿ ਇਹ ਮੁਹਿੰਮ ਕਿੱਦਾਂ ਤੁਹਾਡੇ ਸਾਰਿਆਂ ਦੇ ਦਿਮਾਗ 'ਚ ਆਈ ਵੀ ਆਹ ਚੀਜ਼ ਅਸੀਂ ਕਰਨੀ ਆ, ਕਿਉਂਕਿ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਹਿਲਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ।
ਇਹ ਸਾਡੇ ਖਿਆਲ 'ਚ ਪਹਿਲਾਂ ਵੀ ਸੀਗਾ ਮੁੱਦਾ। ਅਸੀਂ ਦੇਖ ਰਹੇ ਸੀਗਾ ਕਿ ਇਹ ਸ਼ਾਇਦ ਲੋਕ ਆਪਣੇ ਆਪ ਇਹਨਾਂ ਨੂੰ ਚੇਂਜ ਕਰਨਗੇ, ਪਰ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਫਿਰ ਸਾਰੇ ਆਪਣੇ ਜਿਹੜੇ ਸੰਸਥਾ ਦੇ ਮੀਟਿੰਗ ਕੀਤੀ ਗਈ, ਉਹਦੇ ਵਿੱਚ ਇਹ ਤੈਅ ਕੀਤਾ ਗਿਆ ਕਿ ਇਹ ਮੁਹਿੰਮ ਨੂੰ ਜਿਹੜਾ ਵਾ ਆਪਾਂ ਸ਼ੁਰੂ ਕਰਾਂਗੇ। ਇਹ ਮੁਹਿੰਮ ਚਾਹੇ 10 ਦਿਨ ਲੱਗ ਜਾਣ, 15 ਦਿਨ ਲੱਗ ਜਾਣ, ਪੂਰੇ ਸ਼ਹਿਰ ਨੂੰ ਆਪਾਂ ਕਵਰ ਕਰਾਂਗੇ।
ਆਮ ਗੁਰਦਾਸਪੁਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਉਹਦੇ ਇਲਾਵਾ ਜਿੱਥੇ ਵੀ ਦਰਸ਼ਕ ਤੁਹਾਡੀ ਇਹ ਖਬਰ ਦੇਖ ਰਹੇ ਆ, ਆਮ ਰਾਮ ਭਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੰਦੇਸ਼ ਇਹੋ ਹੀ ਹੈ ਕਿ ਰਾਮ ਜੀ ਦਾ ਕਾਜ ਜਿੱਦਾਂ ਤੁਸੀਂ 22 ਜਨਵਰੀ ਨੂੰ ਬਹੁਤ ਉਤਸ਼ਾਹ ਦੇ ਨਾਲ ਆਪਣੇ ਛੱਤਾਂ ਉੱਤੇ ਲਗਾਏ ਸੀਗਾ ਧਵਜ, ਇਹ ਦੁਬਾਰਾ ਜਿਹੜੇ ਆ ਉਹੀ, ਕਿਉਂਕਿ ਸਾਰਾ ਵਾਤਾਵਰਨ ਜਿਹੜਾ ਵਾ ਰਾਮਮਈ ਬਣਿਆ ਰਹੇ, ਸਾਰਾ ਨਗਰ ਜਿਹੜਾ ਰਾਮਮਈ ਬਣਿਆ ਰਹੇ, ਐਸੇ ਤਰ੍ਹਾਂ ਰਾਮ ਜੀ ਦੀ ਜੈ ਜੈਕਾਰ ਹੁੰਦੀ ਰਹੇ। ਇਹ ਵੀ ਇੱਕ ਪ੍ਰਚਾਰ ਦਾ ਮਾਧਿਅਮ ਹੈ, ਇਹ ਵੀ ਇੱਕ ਜਾਗ੍ਰਿਤੀ ਦਾ ਮਾਧਿਅਮ ਹੈ ਸਨਾਤਨ ਦੀ।
ਇੱਕ ਹੋਰ ਸਨਾਤਨ ਜਾਗਰਣ ਮੰਚ ਦੇ ਮੈਂਬਰ ਮੌਜੂਦ ਨੇ। ਸਰ, ਦੱਸ ਦਿਓ ਜੀ, ਇਸ ਮੁਹਿੰਮ ਨੂੰ ਲੈ ਕੇ ਕਿੱਦਾਂ ਦਾ ਜਿਹੜਾ ਵਾ ਇੱਕ ਲੋਕਾਂ ਦਾ ਤੁਹਾਨੂੰ ਸਾਥ ਮਿਲ ਰਿਹਾ?
ਇਹ ਜਿਹੜਾ ਅੱਜ ਜਿਹੜਾ ਉਪਰਾਲਾ ਕਰ ਰਹੇ ਆ ਸ਼੍ਰੀ ਸਨਾਤਨ ਜਾਗਰਣ ਮੰਚ ਵਾਲੇ, ਬਹੁਤ ਹੀ ਸ਼ਲਾਘਾਯੋਗ ਮੇਰਾ ਇਹਨਾਂ ਦਾ ਉਹ ਉਪਰਾਲਾ ਕਰ ਰਹੇ ਨੇ, ਕਿਉਂਕਿ ਜਿਹੜੇ ਸਾਡੇ ਪ੍ਰਾਣ ਪ੍ਰਤਿਸ਼ਠਾ ਵੇਲੇ ਜਿਹੜੇ ਝੰਡੇ ਸ਼ਹਿਰ ਗੁਰਦਾਸਪੁਰ ਦੇ ਵਿੱਚ ਨਹੀਂ, ਸਾਰੇ ਹਿੰਦੁਸਤਾਨ ਤੇ ਨਹੀਂ, ਬਲਕਿ ਹਿੰਦੁਸਤਾਨ ਤੋਂ ਉੱਪਰ ਉੱਠਦੇ ਹੋਏ ਸਾਰੇ ਵਰਲਡ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਉੱਪਰ ਝੰਡੇ ਲਗਾਏ ਸੀ। ਉਹ ਕਾਫੀ ਲੰਬੇ ਸਮੇਂ ਤੋਂ ਝੰਡੇ ਲੱਗੇ ਦੇ ਸੀ ਬਿਲਡਿੰਗਾਂ ਦੇ ਉੱਪਰ, ਔਰ ਉਹ ਝੰਡੇ ਸ਼੍ਰੀ ਜਾਗਰਣ ਮੰਚ ਵਾਲਿਆਂ ਨੇ ਦੇਖਿਆ ਕਿ ਇਹ ਝੰਡੇ ਜਿਹੜੇ ਥੋੜ੍ਹੇ ਖੰਡਿਤ ਹੋ ਗਏ ਆ। ਉਹਨਾਂ ਦੇ ਮਨ 'ਚ ਵਿਚਾਰ ਆਇਆ ਕਿ ਇਹ ਝੰਡਿਆਂ ਨੂੰ ਬਦਲਿਆ ਜਾਵੇ, ਔਰ ਉਹ ਬੇਨਤੀ ਕਰ ਰਹੇ ਆ ਕਿ ਜੇ ਝੰਡੇ ਆਪ ਲੋਕ ਬਦਲ ਲੈਂਦੇ ਆ ਤਾਂ ਬਹੁਤ ਅੱਛੀ ਗੱਲ ਹੈ, ਕਿਉਂਕਿ ਇਹ ਸਾਡੇ ਸਨਾਤਨ ਜਾਗਰਣ ਮੰਚ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਔਰ ਅੱਜ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੇ ਝੰਡੇ ਆ ਆਪਣੇ ਬਿਲਡਿੰਗ ਦੇ ਉੱਪਰ ਜਿਹੜੇ ਲਗਾਏ ਆ, ਜੇ ਖੰਡਿਤ ਹੋ ਗਏ ਆ ਤਾਂ ਉਹਨਾਂ ਨੂੰ ਜ਼ਰੂਰ ਬਦਲਿਆ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਗੱਲਬਾਤ ਲਈ ਧੰਨਵਾਦ। ਇੱਕ ਹੋਰ ਅਹਿਮ ਸਦੱਸਿਆ ਸਨਾਤਨ ਜਾਗਰਣ ਮੰਚ ਦੇ ਸਾਡੇ ਨਾਲ ਨੇ। ਸਰ, ਆਪਣਾ ਨਾਮ ਦੱਸ ਦਿਓ ਔਰ ਜੋ ਅੱਜ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਾਮ ਅਜੇ ਕਪੂਰ ਹੈ ਜੀ। ਜੀ। ਇਹ ਜਿਹੜੀ ਸਨਾਤਨ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਬਹੁਤ ਸ਼ਲਾਘਾਯੋਗ ਹੈ ਜੀ। ਇਸ ਨਾਲ ਇਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਇਹ ਪੂਰੇ ਇੰਡੀਆ 'ਚ ਇਹਦਾ ਮੈਸੇਜ ਚੰਗਾ ਜਾਏਗਾ ਤੇ ਲੋਕਾਂ ਦੀ ਸ਼ਰਧਾ ਭਾਵਨਾ 'ਚ ਹੋਰ ਵਧੇਗੀ। ਲੋਕਾਂ ਨੂੰ ਪਤਾ ਲੱਗੇਗਾ ਕਿ ਆਪਾਂ ਕਿੱਥੇ ਖੜ੍ਹੇ ਹਾਂ, ਸਾਨੂੰ ਕੀ ਕਰਨਾ ਚਾਹੀਦਾ।
ਸੋ ਗੱਲਬਾਤ ਲਈ ਧੰਨਵਾਦ। ਗਰਮੀ ਬਹੁਤ ਜ਼ਿਆਦਾ ਵਾ। ਹਨੂੰਮਾਨ ਚੌਂਕ ਗੁਰਦਾਸਪੁਰ ਤੋਂ ਸ਼੍ਰੀ ਸਨਾਤਨ ਜਾਗਰਣ ਮੰਚ ਨੇ ਜਿਹੜਾ ਵਾ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਜਿਹੜੀ ਕਰਤੀ ਆ। ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਜਿਹੜੇ ਧਵਜ ਸੀਗੇ, ਜਿਹੜੇ ਖੰਡਿਤ ਹੋ ਚੁੱਕੇ ਆ ਬਰਸਾਤ ਦੇ ਕਾਰਨ ਜਾਂ ਹਨੇਰੀ ਕਾਰਨ, ਉਹਨਾਂ ਨੂੰ ਬਦਲ ਕੇ ਜਿਹੜਾ ਵਾ ਉਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਧਵਜ ਜਿਹੜੇ ਲਗਾਏ ਜਾ ਰਹੇ ਆ। ਸੋ ਬਹੁਤ ਇੱਕ ਵੱਡਾ ਉਪਰਾਲਾ ਵਾ ਔਰ ਜਲਦੀ ਹੀ ਪਵਨ ਸ਼ਰਮਾ ਜੀ ਨੇ ਕਿਹਾ ਵਾ ਕਿ ਇਹ ਮੁਹਿੰਮ ਜਿਹੜੀ ਆ ਉਹ ਦੂਜੇ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਆ ਪਹੁੰਚਾ ਕੇ ਤੇ ਰਾਮ ਨਾਮ ਦੇ ਨਾਂ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਜਾਏਗਾ। Express news net ਦੇ ਲਈ ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਹਨੂੰਮਾਨ ਚੌਂਕ ਗੁਰਦਾਸਪੁਰ ਤੋਂ।